ਬੀਤੇ ਦਿਨੀਂ ਭਾਰਤੀ ਜਨਤਾ ਪਾਰਟੀ ਦੇ ਸੈਂਟਰਲ ਹਾਈ ਕਮਾਂਡ ਨੇ ਸ਼੍ਰੀ ਅਸ਼ਵਨੀ ਸ਼ਰਮਾ ਜੀ ਨੂੰ ਭਾਰਤੀ ਜਨਤਾ ਪਾਰਟੀ ਦਾ ਕਾਰਜਕਾਰੀ ਅਧਿਅਕਸ਼ ਨਿਯੁਕਤ ਕੀਤਾ। ਇਸ ਖਬਰ ਨੂੰ ਸੁਣ ਕੇ ਪੂਰੇ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਦੌੜੀ ਆ। ਪੂਰੇ ਪੰਜਾਬ ਦੇ ਵਿੱਚ ਇਸ ਗੱਲ ਦੀ ਖੁਸ਼ੀ ਆਪਣੇ ਆਪਣੇ ਢੰਗ ਨਾਲ ਮਨਾਈ ਜਾ ਰਹੀ ਆ। ਅੱਜ ਹੁਸ਼ਿਆਰਪੁਰ ਦੇ ਵਿੱਚ, ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਇਸ ਖੁਸ਼ੀ ਨੂੰ ਮਨਾਉਣ ਵਾਸਤੇ ਭਾਰਤੀ ਜਨਤਾ ਪਾਰਟੀ ਦੀ ਸਾਰੀ ਪੁਰਾਣੀ ਟੀਮ ਜਿਹੜੀ ਆ, ਜਿਨ੍ਹਾਂ ਦੇ ਵਿੱਚ ਮੰਡਲ ਪ੍ਰਧਾਨ, ਜ਼ਿਲ੍ਹੇ ਦੇ ਅਹੁਦੇਦਾਰ, ਸਾਬਕਾ ਕੌਂਸਲਰ ਸਿਟਿੰਗ, ਸਾਬਕਾ ਕੌਂਸਲਰ, ਲੇਡੀਜ਼ ਗਰੁੱਪ, ਸਰਪੰਚ, ਸੰਮਤੀ ਮੈਂਬਰ, ਕਹਿਣ ਤੋਂ ਭਾਵ ਕਿ ਜਿਹੜੀ ਉਹ ਟੀਮ ਭਾਰਤੀ ਜਨਤਾ ਪਾਰਟੀ ਨੂੰ ਚਲਾ ਕੇ ਜਿੱਤ ਦਿਵਾਉਂਦੀ ਰਹੀ ਆ, ਉਹ ਸਾਰੀ ਇਕੱਠੀ ਹੋਈ ਆ ਔਰ ਸਾਰਿਆਂ ਨੂੰ ਇਹ ਲੱਗਦਾ ਕਿ ਹੁਣ ਕੰਮ ਕਰਨੇ ਦਾ ਮੌਕਾ ਆ ਗਿਆ ਅਸ਼ਵਨੀ ਸ਼ਰਮਾ ਜੀ ਦੀ ਅਗਵਾਈ 'ਚ। ਔਰ ਅਸੀਂ ਜੇ ਦੁਬਾਰਾ ਪਹਿਲਾਂ ਵਾਂਗਰ ਮਿਹਨਤ ਕਰਾਂਗੇ ਤਾਂ 2026 ਦੇ ਵਿੱਚ ਜਿਹੜੀਆਂ ਨਗਰ ਨਿਗਮ ਦੀਆਂ ਚੋਣਾਂ ਆਉਣੀਆਂ ਜਾਂ 2027 'ਚ ਜਿਹੜੀ ਵਿਧਾਨ ਸਭਾ ਦੀਆਂ ਚੋਣਾਂ ਆਉਣੀਆਂ, ਉਹਦੇ ਵਿੱਚ ਪਹਿਲਾਂ ਦੀ ਤਰ੍ਹਾਂ ਅਸੀਂ ਜਿੱਤ ਹਾਸਲ ਕਰਾਂਗੇ। ਔਰ ਅੱਜ ਜਨਤਾ ਬੜੀ ਦੁਖੀ ਆ, ਬੜੀ ਤ੍ਰਸਤ ਆ, ਚਾਹੇ ਉਹ ਕਿਸਾਨ ਆ, ਲੈਂਡ ਪੂਲਿੰਗ ਪਾਲਿਸੀ ਨੇ ਕਿਸਾਨਾਂ ਦਾ ਲੱਕ ਤੋੜ ਦਿੱਤਾ, ਚਾਹੇ ਵਪਾਰੀ ਆ, ਖੁੱਲ੍ਹ ਕੇ ਆਪਣਾ ਵਪਾਰ ਨਹੀਂ ਕਰ ਸਕਦੇ, ਰੋਜ਼ ਉਹਨਾਂ ਦੇ ਡਾਕੇ ਲੁੱਟਾਂ ਹੁੰਦੀਆਂ ਹੈਗੀਆਂ। ਕੋਈ ਵੀ ਮਹਿਲਾ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਸਮਝਦੀ, ਉਹ ਘਰੋਂ ਬਾਹਰ ਨਿਕਲ ਜਾਵੇ ਕੋਈ ਕੁਝ ਪਾ ਕੇ, ਉਹਨੂੰ ਯਕੀਨ ਨਹੀਂ ਕਿ ਉਹ ਵਾਪਸ ਸਹੀ ਸਲਾਮਤ ਆ ਸਕਦੀ ਆ। ਮੌਜੂਦਾ ਸਰਕਾਰ ਇੱਕ ਝੂਠਾਂ ਦੀ ਸਰਕਾਰ, ਇੱਕ ਪਬਲਿਸਿਟੀ ਦੀ ਸਰਕਾਰ ਆ। ਆਪਣੇ ਕੀਤੇ ਵਾਅਦੇ ਵੀ ਇਹਨਾਂ ਨੇ ਕੋਈ ਵੀ ਪੂਰੇ ਨਹੀਂ ਕੀਤੇ।
ਸੂਦ ਸਾਹਿਬ, ਲਾਅ ਐਂਡ ਆਰਡਰ ਨੂੰ ਕਿੱਦਾਂ ਦੇਖਦੇ?
ਔਰ ਲਾਅ ਐਂਡ ਆਰਡਰ ਦੀ ਤਾਂ ਇੰਨੀ ਮਾੜੀ ਸਥਿਤੀ ਆ ਕਿ ਰੋਜ਼ ਤਿੰਨ ਤਿੰਨ ਕਤਲਾਂ ਦੀਆਂ ਖਬਰਾਂ ਇੱਕ ਟਾਈਮ ਤੇ ਟੀਵੀ ਤੇ ਦੇਖਣੀਆਂ ਪੈਂਦੀਆਂ। ਔਰ ਦੇਸ਼ ਵਿਦੇਸ਼ 'ਚ ਪੰਜਾਬ ਬਦਨਾਮ ਹੋ ਰਿਹਾ, ਇੱਥੋਂ ਦਾ ਕਾਰੋਬਾਰੀ ਜਾ ਰਿਹਾ, ਇੱਥੋਂ ਦੀ ਇੰਡਸਟਰੀ ਜਾ ਰਹੀ ਆ, ਇਸ ਕਰਕੇ ਕਿ ਲਾਅ ਐਂਡ ਆਰਡਰ the position. ਔਰ ਸਾਡਾ ਨੌਜਵਾਨ ਵੀ ਇਸੇ ਕਰਕੇ ਬਾਹਰ ਜਾ ਰਿਹਾ ਵੀ ਇੱਥੇ ਦੇ ਹਾਲਤ ਨਹੀਂ ਚੰਗੇ ਹੈਗੇ। ਬਾਹਰਲੇ ਮੁਲਕਾਂ 'ਚ ਵਿਚਾਰਾ ਰਿਸਕ ਲੈ ਕੇ ਜਾਂਦਾ, ਧੱਕੇ ਖਾਂਦਾ ਹੈ, ਪੈਸੇ ਖਰਚਦਾ ਹੈ। ਸੋ ਐਸੀ ਸਥਿਤੀ ਨੂੰ ਬਦਲਣੇ ਵਾਸਤੇ ਜਿੰਨੀ ਟੀਮ ਆ, ਮੈਂ ਸਮਝਦਾ ਇਹ ਸਕਸ਼ਮ ਆ, ਇਹਨਾਂ 'ਚ ਹਿੰਮਤ ਹੈਗੀ ਆ। ਪਹਿਲਾਂ ਵੀ ਅਸੀਂ ਕਾਂਗਰਸ ਦਾ ਇੱਕ ਕਰਪਟ ਰਾਜ, ਇੱਕ ਭੈੜਾ ਰਾਜ, ਗੁੰਡਾ ਰਾਜ ਖਤਮ ਕੀਤਾ ਸੀ। ਔਰ ਹੁਸ਼ਿਆਰਪੁਰ ਦੇ ਵਿੱਚ, ਪੰਜਾਬ ਦੇ ਵਿੱਚ, ਪਾਰਲੀਮੈਂਟ ਦੇ ਵਿੱਚ ਵੀ ਸਾਡੇ ਸਾਰੇ ਮੈਂਬਰ ਗਏ ਸੀ, ਅਸੈਂਬਲੀ 'ਚ ਵੀ ਅਸੀਂ ਆਪਣੀਆਂ ਸਰਕਾਰਾਂ ਬਣਾਈਆਂ ਸੀ, ਨਗਰ ਨਿਗਮ ਦੇ ਵਿੱਚ ਵੀ ਸਾਡੀਆਂ ਮੇਅਰ ਬਣੇ ਸੀ। ਸੋ ਇਹ ਸਾਰੇ ਇਸ ਟੀਮ ਦੇ ਬਲਬੂਤੇ ਤੇ ਜਿਹੜੀ ਅੱਜ ਇੱਥੇ ਸ਼੍ਰੀ ਅਸ਼ਵਨੀ ਸ਼ਰਮਾ ਜੀ ਦੇ ਬਣਨੇ ਦੀ ਖੁਸ਼ੀ ਦੇ ਵਿੱਚ ਇਕੱਠੀ ਹੋਈ ਆ। ਸੋ ਇਹ ਤੋਂ ਲੱਗਦਾ ਹੈ ਕਿ ਸਾਫ਼ ਸੰਕੇਤ ਹੈ ਕਿ ਆਉਣੇ ਵਾਲਾ ਸਮਾਂ ਇਹਨਾਂ ਸਾਰੇ ਵਰਕਰਾਂ ਦੇ ਸਿਰ ਤੇ ਮੁੜ ਕੇ ਭਾਰਤੀ ਜਨਤਾ ਪਾਰਟੀ ਦਾ, 27 ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ ਪੰਜਾਬ 'ਚ ਔਰ 26 ਦੇ ਵਿੱਚ ਅਸੀਂ ਨਗਰ ਨਿਗਮਾਂ ਤੇ ਹੁਸ਼ਿਆਰਪੁਰ ਸਮੇਤ ਸਾਰੇ ਕਬਜ਼ਾ ਕਰਾਂਗੇ।